ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਈ ਹੈ। ਅੱਜ ਚੇਤ ਦੀ ਸੰਗਰਾਂਦ ਦਾ ਦਿਹਾੜਾ ਹੈ ਜੀ। ਚੇਤ ਦੀ ਸੰਗਰਾਂਦ ਤੇ ਸਤਿਗੁਰੂ ਜੀ ਦਾ ਸਾਨੂੰ ਕੀ ਉਪਦੇਸ਼ ਹੈ ਤੇ ਸਾਡੇ ਦੇਸ਼ ਦੇ ਵਿੱਚ ਜੋ ਬਿਕਰਮੀ ਸੰਮਤ ਹੈ ਉਹਦੀ ਗਿਣਤੀ ਚੇਤ ਤੋਂ ਹੀ ਸ਼ੁਰੂ ਹੁੰਦੀ ਆ ਤੇ ਚੇਤ ਮਹੀਨੇ ਨੂੰ ਦੇਸੀ ਮਹੀਨਿਆਂ ਦਾ ਪਹਿਲਾ ਮਹੀਨਾ, ਭਾਵ ਕਈ ਨਵਾਂ ਸਾਲ ਵੀ ਇਹਨੂੰ ਕਹਿੰਦੇ ਆ। ਸਤਿਗੁਰੂ ਮਹਾਰਾਜ ਜੀ ਕੀ ਸਾਨੂੰ ਉਪਦੇਸ਼ ਦਿੰਦੇ ਆ, ਆਓ ਸਮਝਣਾ ਕਰੀਏ ਜੀ। ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਦੇਖੋ, ਜੇ ਕਿਤੇ ਚੇਤ ਦੇ ਮਹੀਨੇ ਵਿੱਚ ਆਪਾਂ ਰੱਬ ਨੂੰ ਅਰਾਧਨਾ ਆਰੰਭ ਕਰ ਦਈਏ ਤਾਂ ਸਮਝ ਲਓ ਨਵਾਂ ਸਾਲ ਸ਼ੁਰੂ ਹੋ ਗਿਆ, ਸਾਡੀ ਜ਼ਿੰਦਗੀ ਦੀ ਸ਼ੁਰੂਆਤ ਹੋ ਗਈ। ਸਾਨੂੰ ਚੇਤ ਮਹੀਨੇ ਵਿੱਚ ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ। ਚੇਤ ਤੋਂ ਭਾਵ ਐ ਬੰਦੇ, ਤੂੰ ਬੰਦਗੀ ਕਰ, ਰੱਬ ਨੂੰ ਯਾਦ ਕਰ, ਰੱਬ ਨੂੰ ਚੇਤੇ ਕਰ। ਜਿਹਨੂੰ ਭੁੱਲਿਆ ਹੋਇਆਂ ਉਹਨੂੰ ਕਿਉਂ ਤੂੰ ਯਾਦ ਨਹੀਂ ਕਰਦਾ? ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਿਰਪਾ ਕਰਦੇ ਆ। ਮਹਾਰਾਜ ਕਹਿੰਦੇ ਆ, ਬੰਦਿਆ ਜੇ ਤੂੰ ਇਹ ਕੰਮ ਕਰੇਂਗਾ ਹੋਵੇ ਆਨੰਦ ਘਣਾ, ਬਹੁਤ ਵੱਡਾ ਆਨੰਦ ਤੇਰੀ ਜ਼ਿੰਦਗੀ ਵਿੱਚ ਪ੍ਰਗਟ ਹੋ ਜਾਏਗਾ, ਬਹੁਤ ਵੱਡਾ ਆਨੰਦ ਬਣ ਜਾਏਗਾ। ਪਰ ਬੰਦਗੀ ਹੁਣ ਕਿਵੇਂ ਕਰੀਏ, ਕਿਸ ਤਰ੍ਹਾਂ ਕਰੀਏ, ਇਹ ਸਵਾਲ ਵੀ ਸਾਡੇ ਮਨ ਦੇ ਵਿੱਚ ਹੈ ਕਿ ਬੰਦਗੀ ਸ਼ੁਰੂ ਕਿਵੇਂ ਹੋਵੇਗੀ, ਕੀ ਹੋਵੇਗਾ। ਇਹਦਾ ਪ੍ਰਸ਼ਨ ਦਾ ਉੱਤਰ ਵੀ ਮਹਾਰਾਜ ਨੇ ਸਾਨੂੰ ਦਿੱਤਾ ਹੈ। ਉੱਤਰ ਕੀ ਹੈ ਇਹਦਾ? ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਜਿਹੜੇ ਸਾਧੂ ਹੁੰਦੇ ਆ, ਸੰਤਾਂ ਦੀ ਸੰਗਤ ਹੁੰਦੀ ਆ, ਭਲੇ ਪੁਰਸ਼ ਹੁੰਦੇ ਆ, ਗੁਰਮੁਖ ਹੁੰਦੇ ਆ, ਗੁਰੂ ਦੀ ਸੰਗਤ ਕਰਨ ਦੇ ਨਾਲ ਤੇ ਜੀਭ ਨਾਲ ਉਹਦੇ ਨਾਮ ਦਾ ਉਚਾਰਨ ਕਰਨ ਦੇ ਨਾਲ ਸਾਨੂੰ ਭਾਈ ਆਨੰਦ ਦੀ ਪ੍ਰਾਪਤੀ ਹੋ ਸਕਦੀ ਹੈ। ਸੰਗਤ ਇਸ ਵਾਸਤੇ ਕਰਨੀ ਆ ਕਿ ਸਾਡੀ ਜਿਹੜੀ ਜੀਭ ਨਿੰਦਿਆ ਕਰਦੀ ਆ ਉਹ ਰੱਬ ਦਾ ਨਾਮ ਜਪਣ ਲੱਗ ਜਾਵੇ। ਦੇਖੋ, ਜੇਕਰ ਇੱਕ ਛੋਟਾ ਜਿਹਾ ਮਾਸੂਮ ਬੱਚਾ ਮੰਨ ਲਓ ਕੋਈ ਮਾਂ ਪਿਓ ਦੀ ਸੰਗਤ ਕਰੇ ਹੀ ਨਾ, ਉਹਦੀ ਜ਼ੁਬਾਨ ਨੂੰ ਬੋਲਣਾ ਹੀ ਨਾ ਆਵੇ, ਉਹ ਤਾਂ ਗੂੰਗਾ ਰਹਿ ਜਾਵੇਗਾ। ਤੇ ਜੇਕਰ ਅਸੀਂ ਸਾਧ ਸੰਗਤ ਕਰੀਏ, ਸੰਗਤ ਦੇ ਵਿੱਚ ਜਾ ਕੇ ਅਸੀਂ ਪਰਮਾਤਮਾ ਦੇ ਬੋਲ ਸੁਣੀਏ ਹੀ ਨਾ, ਫਿਰ ਤਾਂ ਕਦੇ ਜ਼ੁਬਾਨ ਉਹਦੇ ਗੁਣਾਂ ਦਾ ਉਚਾਰਨ ਵੀ ਨਹੀਂ ਕਰ ਸਕਦੀ ਜੇ ਧਿਆਨ ਨਾ ਹੋਵੇ। ਹੁਣ ਮਾਂ ਪਿਓ ਦਾ ਲਗਾਤਾਰ ਬੋਲਿਆ ਹੋਇਆ ਸਫਲ ਸਮਝ ਲੈਣਾ ਜੇ ਬੱਚਾ ਵੀ ਬੋਲਣ ਲੱਗ ਜੇ। ਸਾਧ ਸੰਗਤ ਕੀਤੀ ਉਸ ਦਿਨ ਸਫਲ ਸਮਝ ਲੈਣਾ ਅਗਰ ਰਸਨਾ ਜੀਭ ਉਹਦਾ ਨਾਂ ਜਪਣ ਲੱਗ ਪਵੇ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ।
ਜਿਨ੍ਹਾਂ ਨੇ ਪਰਮਾਤਮਾ ਦੀ ਪ੍ਰਾਪਤੀ ਕਰ ਲਈ ਹੈ, ਤਾਂ ਸਮਝ ਲਿਓ ਸੰਸਾਰ ਵਿੱਚ ਆਇਆ ਉਹਨਾਂ ਦਾ ਸਫਲ ਹੋ ਗਿਆ, ਲੇਖੇ ਲੱਗ ਗਿਆ। ਇੱਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਗੁਰਮੁਖੋ, ਇੱਕ ਪਲ ਵੀ ਉਹਦੀ ਯਾਦ ਤੋਂ ਬਿਨਾਂ ਜਿਉਣਾ, ਇਉਂ ਆ ਮੰਨ ਲਓ ਜ਼ਿੰਦਗੀ ਬਿਰਥ ਹੀ ਗਈ। ਸਵਾਸਾਂ ਨੂੰ ਬਿਰਥਾ ਕਰਨਾ। ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ ਕਿਹਾ ਕਰਦੇ ਸੀ, ਭਾਈ ਉਹਨੂੰ ਯਾਦ ਕਰਨਾ ਬਸ ਇਹੀ ਵੱਡੀ ਪ੍ਰਾਪਤੀ ਆ, ਤੇ ਉਹਨੂੰ ਭੁੱਲ ਜਾਣਾ ਇਹ ਦੁਨੀਆ ਦੀ ਸਭ ਤੋਂ ਵੱਡੀ ਬਦਨਸੀਬੀ ਆ। ਉਹ ਬੰਦਾ ਬਦਕਿਸਮਤ ਆ ਜਿਹੜਾ ਆਪਦੇ ਮਾਲਕ ਨੂੰ ਭੁੱਲ ਗਿਆ। ਤਾਂ ਇੱਕ ਖਿਨ ਤਿਸ ਬਿਨ ਜੀਵਣਾ, ਬਿਰਥਾ ਜਨਮ ਜਣਾ। ਇੱਕ ਪਲ ਵੀ ਉਹਦੀ ਯਾਦ ਤੋਂ ਬਿਨਾਂ ਜਿਉਣਾ, ਇਹ ਜ਼ਿੰਦਗੀ ਨੂੰ ਵਿਅਰਥਾ ਗਵਾਉਣਾ, ਸਵਾਸਾਂ ਨੂੰ ਬਿਰਥਾ ਕਰਨਾ ਹੈ। ਜਲ ਥਲ ਮਹੀਅਲ ਪੂਰਿਆ, ਰਵਿਆ ਵਿੱਚ ਬਣਾ। ਦੇਖੋ ਵਾਹਿਗੁਰੂ ਕਿੱਥੇ ਕਿੱਥੇ ਆ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕਹਿੰਦੇ ਪਾਣੀ ਜਲ ਦੇ ਵਿੱਚ ਵੀ ਆ, ਥਲ ਥਲ ਦੇ ਵਿੱਚ ਵੀ ਆ, ਜ਼ਮੀਨ ਤੇ ਵੀ ਆ, ਆਕਾਸ਼ ਤੇ ਵੀ ਆ। ਪੂਰਨ ਤੌਰ ਤੇ ਰਮਿਆ ਹੋਇਆ ਬਨਸਪਤੀ ਦੇ ਕਣ ਕਣ ਵਿੱਚ ਉਹੀ ਤਾਂ ਹੈ। ਐਸਾ ਪਰਮਾਤਮਾ ਜੇ ਚੇਤੇ ਨਾ ਆਵੇ ਤਾਂ ਕਿੰਨੇ ਕੁ ਦੁੱਖ ਪੈਦਾ ਹੁੰਦੇ ਆ ਜੀ। ਮਹਾਰਾਜ ਕਹਿੰਦੇ ਬੜੇ ਦੁੱਖ ਬੰਦੇ ਨੂੰ ਪੈਦਾ ਹੁੰਦੇ ਆ ਜੀ। ਸੋ ਪ੍ਰਭ ਚਿੱਤ ਨਾ ਆਵਈ, ਕਿਤੜਾ ਦੁੱਖ ਗਣਾ। ਹੁਣ ਰੱਬ ਨੂੰ ਭੁੱਲ ਕੇ ਬੰਦੇ ਨੂੰ ਕਿੰਨੇ ਕੁ ਦੁੱਖ ਹੋ ਸਕਦੇ ਆ? ਸਾਹਿਬ ਜੀ ਕਹਿੰਦੇ ਇੰਨੇ ਦੁੱਖ ਹੋ ਸਕਦੇ ਆ, ਇੰਨੇ ਦੁੱਖ ਉਹਨਾਂ ਦੀ ਗਿਣਤੀ ਨਹੀਂ ਹੋ ਸਕਦੀ, ਉਹਨਾਂ ਨੂੰ ਤੋਲਣਾ ਔਖਾ, ਉਹਨਾਂ ਨੂੰ ਦੱਸਿਆ ਹੀ ਨਹੀਂ ਜਾ ਸਕਦਾ। ਰੱਬ ਨੂੰ ਭੁੱਲ ਕੇ ਦੁੱਖ ਹੀ ਦੁੱਖ ਆ ਬੰਦੇ ਕੋਲੇ, ਸੁੱਖ ਕਿਵੇਂ ਆ ਸਕਦਾ ਜੀ? ਜਿਹਨੇ ਆਪਾਂ ਮਾਲਕ ਨੂੰ ਹੀ ਭੁੱਲ ਗਏ ਆਪਦੇ ਨੂੰ, ਆਪਾਂ ਸੁਖੀ ਕਿਵੇਂ ਹੋ ਜਾਂਗੇ? ਆਪਾਂ ਸੁਖੀ ਨਹੀਂ ਹੋ ਸਕਾਂਗੇ ਜੀ। ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਜਿਨ੍ਹਾਂ ਨੇ ਚੇਤ ਦੇ ਮਹੀਨੇ ਵਿੱਚ ਆਪਦੇ ਵਾਹਿਗੁਰੂ ਨੂੰ, ਉਹਦੇ ਗੁਣਾਂ ਨੂੰ ਰਮਣ ਕੀਤਾ, ਯਾਦ ਕੀਤਾ, ਉਹਨਾਂ ਦਾ ਭਾਗਾਂ ਮਣਾ ਮੂੰਹ ਬਹੁਤ ਵੱਡਾ ਹੋ ਗਿਆ। ਸਾਧ ਸੰਗਤ ਜੀ, ਉਹ ਕਿਸਮਤ ਵਾਲੇ ਆ, ਉਹਨਾਂ ਦਾ ਭਾਗ ਮਣਾ ਮੁਖੜਾ ਜਿਹੜਾ ਉਜਲਾ ਹੋ ਗਿਆ, ਮਹਾਨ ਹੋ ਗਿਆ, ਉਹ ਤਾਂ ਚੰਗੀ ਕਿਸਮਤ ਵਾਲੇ ਆ ਜਿਨ੍ਹਾਂ ਨੇ ਚੇਤ ਵਿੱਚ ਇਹ ਮਹੀਨੇ ਵਿੱਚ ਆਪਦੇ ਮਾਲਕ ਨੂੰ ਚੇਤੇ ਕਰ ਲਿਆ। ਹਰ ਦਰਸ਼ਨ ਕੋ ਮਨ ਲੋਚਦਾ, ਨਾਨਕ ਪਿਆਸ ਮਣਾ। ਗੁਰੂ ਅਰਜਨ ਦੇਵ ਜੀ ਬਚਨ ਕਰਦੇ ਆ, ਹਰੀ ਦੇ ਦਰਸ਼ਨਾਂ ਨੂੰ ਚੇਤ ਦੇ ਮਹੀਨੇ ਵਿੱਚ ਭਾਈ ਮਨ ਲੋਚਦਾ, ਤਾਂਘਦਾ ਕਿ ਰੱਬ ਮਿਲੇ। ਪਰ ਉਦੋਂ ਹੀ ਤਾਂਘੂਗਾ ਜਦੋਂ ਭੁੱਖ ਲੱਗੂਗੀ। ਭੁੱਖ ਲੱਗੂਗੀ ਸੰਗਤ ਕਰਨ ਦੇ ਨਾਲ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ। ਸਾਧ ਸੰਗਤ ਜੀ, ਚੇਤ ਦੇ ਮਹੀਨੇ ਵਿੱਚ ਕੋਈ ਪਰਮੇਸ਼ਰ ਦਾ ਮਿਲਾਪ ਕਰਵਾ ਦੇਵੇ ਤਾਂ ਮਹਾਰਾਜ ਕਹਿੰਦੇ ਭਾਈ ਉਹਦੇ ਪੈਰੀਂ ਪੈਂਦੇ ਆ, ਉਦੋਂ ਸਦਕੇ ਜਾਂਦੇ ਆ। ਚੇਤ ਦੇ ਮਹੀਨੇ ਵਿੱਚ ਇੱਕ ਜਗਿਆਸੂ ਤੇ ਇੱਕ ਸਾਧਕ ਤੇ ਜਿਹੜਾ ਪ੍ਰਭਾਵ ਪੈਂਦਾ, ਉਹਦਾ ਜ਼ਿਕਰ ਮਹਾਰਾਜ ਕਰ ਰਹੇ ਆ।
ਜੇ ਕੋਈ ਇਹ ਮਹੀਨੇ ਵਿੱਚ ਆਰਾਧਨਾ ਕਰੇ, ਉਹਦਾ ਨਾਮ ਜਪੇ ਮਾਲਕ ਦਾ, ਇਹ ਮਹੀਨਾ ਸਾਰੇ ਦਾ ਸਾਰਾ 30 ਦਿਨ ਜਿੰਨੇ ਵੀ ਹੁੰਦੇ ਆ ਆਨੰਦਮਈ ਬਣ ਜਾਵੇਗਾ। ਹੁਣ ਸਾਧ ਸੰਗਤ ਜੀ, ਦੁਨੀਆ ਵਿੱਚ ਬੜੇ ਤਰ੍ਹਾਂ ਦੇ ਇਨਸਾਨ ਆ, ਜਿੱਥੇ ਭਗਤ ਆ ਉੱਥੇ ਚੋਰ ਵੀ ਹੈਗੇ ਆ, ਲੁਟੇਰੇ ਵੀ ਹੈਗੇ ਆ। ਭਗਤ ਨਾਮਦੇਵ ਜੀ ਦੀ ਇੱਕ ਕਥਾ ਬੜੀ ਸੁੰਦਰ ਹੈ। ਭਗਤ ਨਾਮਦੇਵ ਜੀ ਹਰ ਰੋਜ਼ ਕੱਪੜੇ ਧੋਣ ਜਾਂਦੇ ਹੁੰਦੇ ਸੀ ਜਿੱਥੇ, ਉੱਥੇ ਇੱਕ ਸਾਧੂ ਰੋਜ਼ ਆਉਣਾ, ਸਮਾਧੀ ਲਾ ਕੇ ਬੈਠ ਜਾਣਾ। ਇੱਕ ਦਿਨ ਇੱਕ ਸ਼ਾਹੂਕਾਰ ਵੀ ਆਇਆ ਇਸ਼ਨਾਨ ਕਰਨ ਵਾਸਤੇ ਉਹ ਘਾਟ 'ਤੇ। ਉਹਨੇ ਲੱਕ ਦੇ ਨਾਲ 500 ਰੁਪਈਏ ਦੀ ਬਾਂਸਲੀ ਬੰਨ੍ਹੀ ਹੋਈ ਸੀ, ਪੈਸੇ ਸੀਗੇ ਉਹਦੇ ਵਿੱਚ ਉਹਨਾਂ ਜ਼ਮਾਨਿਆਂ ਵਿੱਚ। ਉਹਨੇ ਕੀ ਕੀਤਾ, ਬਾਂਸਲੀ ਜਿਹੜੀ ਲੱਕ ਨਾਲ ਬੰਨ੍ਹ ਕੇ ਰੱਖਦੇ ਸੀ ਪੁਰਾਣੇ ਬਜ਼ੁਰਗ, ਉਹ ਲੱਕ ਨਾਲੋਂ ਖੋਲ੍ਹ ਕੇ ਕੱਪੜਿਆਂ ਹੇਠਾਂ ਰੱਖ ਦਿੱਤੀ, ਇਸ਼ਨਾਨ ਕਰਨ ਲੱਗਿਆ। ਜਦੋਂ ਉਹਨੇ ਪਾਣੀ ਵਿੱਚ ਟੁੱਬੀ ਲਾਈ ਆ ਤੇ ਸਾਧੂ ਨੇ ਮੌਕਾ ਤਾੜ ਕੇ ਬਾਂਸਲੀ ਉਹਦੇ ਕੱਪੜਿਆਂ ਹੇਠੋਂ ਖਿਸਕਾ ਕੇ ਆਪਣੇ ਆਸਣ ਹੇਠਾਂ ਰੱਖ ਲਈ। ਕਹਿਣ ਨੂੰ ਸਾਧੂ ਸੀਗਾ, ਸੀ ਪਖੰਡੀ ਚੋਰ। ਤੇ ਫਿਰ ਉੱਪਰ ਉਹਦੇ ਅੱਖਾਂ ਮੀਟ ਕੇ ਚੌਂਕੜਾ ਮਾਰ ਕੇ ਬਹਿ ਗਿਆ ਤੇ ਲੱਗ ਗਿਆ ਮਾਲਾ ਫੇਰਨ। ਭਗਤ ਨਾਮਦੇਵ ਜੀ ਭੋਲੇ ਭਾਲੇ ਆਪਦੇ ਧਿਆਨ ਵਿੱਚ ਕੱਪੜੇ ਧੋਈ ਜਾ ਰਹੇ ਆ, ਉਹਨਾਂ ਨੂੰ ਸਾਧੂ ਦੇ ਚੋਰੀ ਕਰਨ ਦਾ ਕੋਈ ਪਤਾ ਹੀ ਨਹੀਂ ਲੱਗਿਆ। ਜਦੋਂ ਸ਼ਾਹੂਕਾਰ ਇਸ਼ਨਾਨ ਕਰਕੇ ਆਇਆ, ਕੱਪੜੇ ਤੇ ਉਹਨੇ ਦੇਖੇ ਆਪਦੇ, ਤੇ ਰੁਪਈਆਂ ਵਾਲੀ ਉਹ ਬਾਂਸਲੀ ਗਾਇਬ ਆ ਉਹਦੀ, ਜਿਹਦੇ 'ਚ ਰੁਪਈਏ ਪਾਏ ਜਿਹੜੇ ਕੱਪੜੇ ਵਿੱਚ। ਬੜਾ ਹੈਰਾਨ ਹੋਇਆ, ਸੋਚਿਆ ਆਸੇ-ਪਾਸੇ ਦੇਖਾਂ, ਦੇਖਿਆ ਇੱਕ ਸਾਧੂ ਜਨ ਸਮਾਧੀ ਵਿੱਚ ਆ, ਪਰ ਇਹ ਗਰੀਬ, ਇਹ ਭਗਤ ਨਾਮਦੇਵ ਨੂੰ ਲੱਗਾ ਵੀ ਇਹਨੇ ਮੇਰੀ ਇਹ ਬਾਂਸਲੀ ਪੈਸੇ ਚੋਰੀ ਕੀਤੇ ਆ। ਇਹ ਸੋਚ ਕੇ ਭਗਤ ਨਾਮਦੇਵ ਜੀ ਨੂੰ ਸ਼ਾਹੂਕਾਰ ਨੇ ਫੜ ਲਿਆ। ਕਹਿੰਦਾ, ਭਾਈ ਜੇ ਤਾਂ ਭਲਾ ਚਾਹੁੰਨਾ ਫਿਰ ਤਾਂ ਮੇਰੀ ਬਾਂਸਲੀ ਆ ਜਿਹੜੀ ਉਹ ਵਾਪਸ ਕਰ ਦੇ, ਨਹੀਂ ਮੈਂ ਤੇਰਾ ਬੁਰਾ ਹਾਲ ਕਰੂੰਗਾ, ਤੈਨੂੰ ਸਰਕਾਰ ਦਰਬਾਰ ਜਿਹੜਾ ਹੈ ਸਰਕਾਰੇ ਲਿਜਾ ਕੇ ਸਜ਼ਾ ਦੰਡ ਦਿਵਾਵਾਂਗਾ। ਭਗਤ ਨਾਮਦੇਵ ਜੀ ਕਹਿੰਦੇ, ਮੈਂ ਸੱਚ ਕਹਿਣਾ ਭਾਈ, ਮੈਂ ਤੇਰਾ ਕੋਈ ਪੈਸਾ ਨਹੀਂ ਚੁੱਕਿਆ, ਨਾ ਤੇਰੀ ਬਾਂਸਲੀ ਦੇਖੀ ਆ, ਮੈਂ ਤਾਂ ਆਪਦੇ ਧਿਆਨ ਵਿੱਚ ਕੱਪੜੇ ਧੋਈ ਜਾ ਰਿਹਾ। ਤੇ ਸ਼ਾਹੂਕਾਰ ਨਹੀਂ ਜੀ ਮੰਨਿਆ। ਐਨੇ ਨੂੰ ਰੌਲਾ ਸੁਣ ਸੁਣ ਕੇ ਲੋਕ ਇਕੱਠੇ ਹੋ ਗਏ ਆ। ਰੌਲਾ ਇੰਨਾ ਵੱਧ ਗਿਆ, ਇੰਨਾ ਵੱਧ ਗਿਆ, ਰੌਲਾ ਸੁਣ ਕੇ ਸਾਧੂ ਨੇ ਅੱਖਾਂ ਖੋਲ੍ਹੀਆਂ ਉਹਨੇ, ਪਖੰਡੀ ਨੇ। ਹੁਣ ਜਦੋਂ ਆ ਗਿਆ ਉੱਠ ਕੇ ਪਖੰਡ ਕਰਨ ਲੱਗਾ, ਸ਼ਾਹੂਕਾਰ ਨੂੰ ਕਹਿੰਦਾ, ਜੀ ਮੈਂ ਸਮਾਧੀ ਵਿੱਚ ਸੀ, ਕੀ ਗੱਲ ਹੋ ਗਈ? ਕਹਿੰਦੇ ਆਹ ਗੱਲ ਆ। ਤਾਂ ਉਹ ਕਹਿੰਦਾ, ਹਾਂ ਮੈਂ ਸਮਾਧੀ ਵਿੱਚ ਸੀਗਾ, ਪਰ ਮੈਨੂੰ ਇੰਨਾ ਪਤਾ ਹੀ ਨਹੀਂ ਚੋਰੀ ਕੀਤੀ ਆ। ਪਰਮਾਤਮਾ ਨੇ ਐਡੀ ਖੇਡ ਰਚਾਈ ਸਾਧ ਸੰਗਤ ਜੀ, ਜਦੋਂ ਆਪਦੇ ਭਗਤ 'ਤੇ ਤੂਹਮਤ ਲੱਗ ਰਹੀ ਆ, ਲੋਕ ਵੀ ਕਹਿਣ ਲੱਗ ਗਏ ਵੀ ਨਾਮਦੇਵ ਹੀ ਚੋਰ ਹੋਵੇਗਾ। ਇੰਨੀ ਜ਼ੋਰ ਦੀ ਹਵਾ ਆਈ, ਇੰਨੀ ਤੇਜ਼, ਸਾਧੂ ਦਾ ਆਸਣ ਉੱਡ ਗਿਆ ਤੇ ਉਹ ਬਾਂਸਲੀ ਨੰਗੀ ਹੋ ਗਈ।
ਜਿਹਦੇ ਵਿੱਚ ਪੈਸੇ ਪਾਏ ਹੋਏ ਸੀ ਨਾ ਸ਼ਾਹੂਕਾਰ ਦੀ, ਤੇ ਲੋਕਾਂ ਨੇ ਝੱਟ ਬਾਂਸਰੀ ਚੁੱਕੀ ਤੇ ਸ਼ਾਹੂਕਾਰ ਨੂੰ ਦਿੱਤੀ। ਸ਼ਾਹੂਕਾਰ ਸ਼ਰਮਿੰਦਾ ਸੀ ਵੀ ਮੈਂ ਭਗਤ ਨਾਮਦੇਵ ਜੀ ਤੇ ਝੂਠੀ ਤੁਹਮਤ ਲਾਈ। ਫਿਰ ਭਗਤ ਜੀ ਤੋਂ ਮਾਫੀ ਮੰਗੀ। ਹੁਣ ਜਦੋਂ ਪਖੰਡ ਜ਼ਾਹਰ ਹੋ ਗਿਆ ਉਹਦਾ, ਲੋਕਾਂ ਨੇ ਚੰਗੀ ਤਰ੍ਹਾਂ ਉਹ ਸਾਧ ਨੂੰ ਕੁੱਟਿਆ। ਭਗਤ ਨਾਮਦੇਵ ਜੀ ਨੇ ਫਿਰ ਆਖਿਆ, ਦੁਨੀਆ ਤੇ ਐਸੇ ਵੀ ਲੋਕ ਆ ਜਿਵੇਂ ਸਾਪ ਕੁੰਚ ਛੋਡੈ ਬਿਖ ਨਹੀਂ ਛਾਡੈ। ਜਿਵੇਂ ਸੱਪ ਆਪਦੀ ਕੁੰਜ ਤਾਂ ਛੱਡ ਦਿੰਦਾ ਪਰ ਜ਼ਹਿਰ ਨਹੀਂ ਛੱਡਦਾ। ਇਵੇਂ ਨਾ ਭਗਤ ਨਾਮਦੇਵ ਜੀ ਨੇ ਸ਼ਬਦ ਉਚਾਰਿਆ ਤੇ ਲੋਕਾਂ ਨੇ ਭਗਤ ਜੀ ਅੱਗੇ ਨਮਸਕਾਰ ਕੀਤੀ ਤੇ ਉਹ ਪਖੰਡੀ ਨੂੰ ਫਿਟਕਾਰਾਂ ਵੀ ਪਾਈਆਂ। ਭਗਤ ਜੀ ਦੀ ਬੜੀ ਉਸਤਤ ਹੋਈ। ਮੇਰੇ ਕਹਿਣ ਦਾ ਭਾਵ ਇਹ ਆ ਵੀ ਦੁਨੀਆ ਦੇ ਵਿੱਚ ਸਾਧ ਸੰਗਤ ਜੀ ਬੜੇ ਚੋਰ ਵੀ ਹੈਗੇ ਆ, ਐਸੇ ਸਾਧੂ ਸੰਤ ਪੂਰਨ ਮਹਾਂਪੁਰਖ ਬ੍ਰਹਮ ਗਿਆਨੀ ਵੀ ਹੈਗੇ ਆ ਤੇ ਪਖੰਡੀ ਵੀ ਹੈਗੇ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਸੱਚਾ ਸਾਧੂ ਨਹੀਂ, ਪਖੰਡੀ ਬਹੁਤ ਆ ਤੇ ਪਰ ਅਸਲ ਸੰਤ ਵੀ ਹੈਗੇ ਆ। ਕੋਟਨ ਮੈਂ ਨਾਨਕ ਕੋ ਨਾਰਾਇਣ ਜਿਹ ਚੀਤ। ਕਰੋੜਾਂ ਪਿੱਛੇ ਪਰ ਉਹ ਵਿਰਲੇ ਆ ਭਾਈ, ਉਹ ਤਾਂ ਵਿਰਲੇ ਆ ਜਿਨ੍ਹਾਂ ਦੀ ਅੰਦਰੋਂ ਰੱਬ ਦੇ ਨਾਲ ਪ੍ਰੀਤ ਆ, ਉਹ ਤਾਂ ਵਿਰਲੇ ਨੇ ਜਿਨ੍ਹਾਂ ਅੰਦਰੋਂ ਪ੍ਰੀਤਾਂ ਲਾਈਆਂ। ਸਾਧ ਸੰਗਤ ਜੀ, ਸਾਪ ਕੁੰਚ ਛੋਡੈ ਬਿਖ ਨਹੀਂ ਛਾਡੈ। ਦੇਖੋ ਸੱਪ ਕੁੰਜ ਲਾਹ ਦਿੰਦਾ, ਅੰਦਰੋਂ ਜ਼ਹਿਰ ਨਹੀਂ ਛੱਡਦਾ। ਚੇਤ ਮਹੀਨੇ ਵਿੱਚ ਸਿੱਖਿਆ ਲਈਏ ਵੀ ਜੇ ਸਾਡੇ ਅੰਦਰ ਭਾਈ ਔਗਣ ਨੇ, ਉਹਨਾਂ ਨੂੰ ਆਪਾਂ ਨਾ ਗੁਰੂ ਸਾਹਿਬ ਅੱਗੇ ਅਰਦਾਸ ਕਰੀਏ ਤੇ ਉਹਨਾਂ ਨੂੰ ਕੱਟੀਏ, ਵੀ ਮਹਾਰਾਜ ਅੱਗੇ ਬੇਨਤੀਆਂ ਕਰੀਏ, ਸੱਚੇ ਪਾਤਸ਼ਾਹ ਇਹ ਮੇਰੇ ਵਿੱਚ ਕਮੀ ਆ, ਕਿਰਪਾ ਕਰਕੇ ਜੀ ਤੁਸੀਂ ਇਹ ਮੇਰੀ ਕਮੀ ਨੂੰ ਦੂਰ ਕਰ ਦਿਓ। ਇਹ ਸਤਿਗੁਰ ਅੱਗੇ ਕੀਤੀ ਅਰਦਾਸ ਜਦੋਂ ਆਪਾਂ ਨੀਵੇਂ ਹੋ ਕੇ ਕਰਾਂਗੇ, ਸਾਡੇ ਅਵਗਣ ਕੱਟੇ ਜਾਣਗੇ। ਸਾਪ ਕੁੰਚ ਛੋਡੈ ਬਿਖ ਨਹੀਂ ਛਾਡੈ। ਕੁਝ ਲੋਕ ਇਹੋ ਜਿਹੇ ਹੁੰਦੇ ਆ ਜਿਵੇਂ ਸੱਪ ਵਰਗੇ। ਸੱਪ ਆਪਦੀ ਉੱਪਰਲੀ ਜਿਹੜੀ ਪਰਤ ਹੁੰਦੀ ਆ ਉਹ ਕੁੰਜ ਨੂੰ ਤਾਂ ਲਾਹ ਦਿੰਦਾ ਪਰ ਜ਼ਹਿਰ ਨਹੀਂ ਛੱਡਦਾ। ਉਦਕ ਮਾਹੇ ਜੈਸੇ ਬਗ ਧਿਆਨ ਮਾਡੈ। ਕੁਝ ਲੋਕ ਬਗਲੇ ਦੀ ਨਿਆਈਂ ਹੁੰਦੇ ਆ। ਬਗਲਾ ਕੀ ਕਰਦਾ? ਸਮਾਧੀ ਲਾਉਂਦਾ, ਭੇਖ ਬਣਾਉਂਦਾ, ਰੀਸ ਤਾਂ ਉਹ ਹੰਸ ਦੀ ਕਰ ਰਿਹਾ ਪਰ ਹੰਸਾਂ ਵਾਲੇ ਕਰਮ ਨਹੀਂ। ਹੰਸਾਂ ਹੀਰਾ ਮੋਤੀ ਚੁਗਣਾ ਬਗ ਡੱਡਾਂ ਪਾਲਣ ਜਾਵੇ। ਉਹਦੇ ਤਾਂ ਕਰਮ ਹੀ ਹੋਰ ਨੇ। ਤੇ ਕਾਹੇ ਕੋ ਕੀਜੈ ਧਿਆਨ ਜਪੰਨਾ ਜਬ ਤੇ ਸੁਧ ਨਹੀਂ ਮਨ ਆਪਣਾ। ਜਦੋਂ ਤੱਕ ਤੇਰਾ ਭਾਈ ਮਨ ਹੀ ਪਵਿੱਤਰ ਨਹੀਂ, ਲੋਕਾਂ ਨੂੰ ਕੀ ਪਖੰਡ ਕਰਕੇ ਦਿਖਾਈ ਜਾਨਾ। ਇਸ ਕਰਕੇ ਜਿਹੜੇ ਵੀ ਪੁਰਸ਼ ਇਸ ਤਰ੍ਹਾਂ ਭਾਈ ਕਰਨਗੇ ਚੇਤ ਦੇ ਮਹੀਨੇ ਵਿੱਚ, ਉਹਨਾਂ ਨੂੰ ਤਾਂ ਭਾਈ ਦੁੱਖ ਹੀ ਮਿਲੇਗਾ, ਇੰਨਾ ਦੁੱਖ ਮਿਲੇਗਾ ਜਿਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਭਗਤ ਨਾਮਦੇਵ ਜੀ ਨੇ ਫਿਰ ਉੱਥੇ ਸ਼ਬਦ ਉਚਾਰਿਆ ਸੀ। ਮੇਰੇ ਕਹਿਣ ਦਾ ਭਾਵ ਇਹ ਆ ਕਿ ਸਾਨੂੰ ਕਦੇ ਵੀ ਭੁੱਲ ਕੇ ਇਹੋ ਜਿਹੇ ਕਰਮ ਨਹੀਂ ਕਰਨੇ ਚਾਹੀਦੇ ਜਿਨ੍ਹਾਂ ਕਰਕੇ ਸਾਨੂੰ ਵੀ ਦੁੱਖ ਮਿਲੇ ਤੇ ਲੋਕਾਂ ਵਿੱਚ ਸਾਧੂ ਸੰਤਾਂ ਦਾ ਨਾਂ ਬਦਨਾਮ ਹੋ ਜੇ। ਤੇ ਹੁਣ ਇਹ ਚੇਤ ਦੇ ਮਹੀਨੇ ਤੋਂ ਕੀ ਭਾਵ ਲੈਣਾ ਹੈ? ਚੇਤਾ ਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ।
ਚੇਤਾ ਆਈ ਤਾਂ ਚੇਤ ਦਾ ਅਰਥ ਪਤਾ ਕੀ ਆ ਜੀ? ਜੇਕਰ ਮਾਂ ਦੇ ਗਰਭ ਦੇ ਵਿੱਚ ਕੀਤੇ ਇਕਰਾਰ ਦਾ ਚੇਤਾ ਹੈ ਤਾਂ ਯਾਦ ਕਰ ਮਾਲਕ ਨੂੰ। ਸਾਧ ਸੰਗਤ ਜੀ, ਜਦੋਂ ਮਾਂ ਦੇ ਗਰਭ ਦੇ ਵਿੱਚ ਬੱਚਾ ਵਾਅਦਾ ਕਰਦਾ ਕਿ ਇਹਦੇ ਵਿੱਚੋਂ ਮੈਨੂੰ ਵਾਹਿਗੁਰੂ ਬਾਹਰ ਕੱਢੋ, ਮੈਂ ਤੇਰਾ ਨਾਮ ਲਵਾਂਗਾ। ਫਿਰ ਬਾਹਰ ਜਦੋਂ ਆਉਂਦਾ ਹੈ, ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਆ ਕੰਨ ਕਾਹਦੇ ਵਾਸਤੇ ਦਿੱਤੇ ਨੇ ਵਾਹਿਗੁਰੂ ਨੇ? ਉਹ ਮਾਲਕ ਨੇ ਜਿਹੜੀਆਂ ਦਾਤਾਂ ਦਿੱਤੀਆਂ ਨੇ, ਅੱਖਾਂ ਗਿਆਨ ਇੰਦਰਾ ਵੇਖਣ ਵਾਸਤੇ ਦਿੱਤੀਆਂ ਨੇ। ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ। ਕੰਨ ਸੁਣਨ ਵਾਸਤੇ ਦਿੱਤੇ ਆ, ਕੀ ਸੁਣਨਾ ਕੀ ਆ? ਸੱਚਾ ਨਾਮ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੇ ਨੂੰ ਪਠਾਏ। ਇੱਦਾਂ ਜੀਭ ਦਿੱਤੀ ਆ, ਨਾਮ ਜਪਣ ਵਾਸਤੇ ਦਿੱਤੀ ਆ। ਇਹਨਾਂ ਤੋਂ ਇਲਾਵਾ ਇੱਕ ਚੇਤੇ ਯਾਦ ਸ਼ਕਤੀ ਦੀ ਦਾਤ ਮਨੁੱਖ ਨੂੰ ਵਾਹਿਗੁਰੂ ਨੇ ਦੇ ਦਿੱਤੀ ਆ, ਤੇ ਇਸ ਕਰਕੇ ਸਾਨੂੰ ਭਾਈ ਉਹਦੇ ਨਾਲ ਤਾਲੁਕਾਤ ਜਿਹੜੇ ਬਣਾਉਣੇ ਚਾਹੀਦੇ ਆ ਵਾਹਿਗੁਰੂ ਨਾਲ, ਉਹਨੂੰ ਯਾਦ ਕਰੀਏ। ਉਹਦੇ ਨਾਲ ਸੰਬੰਧ ਕਿਹਦੇ ਨਾਲ ਜੁੜਦੇ ਆ? ਜਿਹਨੂੰ ਯਾਦ ਕਰਦੇ ਆ, ਜਿਹਨੂੰ ਮੁੜ ਮੁੜ ਚੇਤੇ ਕਰਦੇ ਆ, ਤੇ ਜਿਹਨੂੰ ਭੁੱਲ ਜਾਈਏ ਉਹਦੇ ਨਾਲ ਉਹ ਸੰਬੰਧ ਟੁੱਟ ਜਾਂਦੇ ਆ। ਸਾਰਾ ਸੰਬੰਧ, ਸਾਰੇ ਰਿਸ਼ਤੇ ਯਾਦ ਸ਼ਕਤੀ ਦੇ ਆਸਰੇ ਤੇ ਖੜ੍ਹੇ ਆ। ਤੁਸੀਂ ਵੇਖੋ, ਆਪਾਂ ਜਿਹੜਾ ਆਪਾਂ ਨੂੰ ਪਿਆਰਾ ਲੱਗਦਾ ਉਹ ਵਾਰ-ਵਾਰ ਚੇਤੇ ਆਉਂਦਾ। ਜੋ ਓਪਰਾ ਹੈ, ਬੇਗਾਨਾ ਹੈ, ਉਹਨੂੰ ਯਾਦ ਕਰਨ 'ਤੇ ਵੀ ਆਪਾਂ ਭੁੱਲ ਜਾਂਦੇ ਹਾਂ। ਬੰਦਾ ਹਰ ਸਮੇਂ ਦੁੱਖ ਸੁੱਖ ਵਿੱਚ ਆਪਦਿਆਂ ਨੂੰ ਚੇਤੇ ਕਰਦਾ, ਵਾਰ-ਵਾਰ ਉਹ ਚੇਤੇ ਆਉਂਦੇ ਆ। ਜਾਹੂੰ ਕਾਹੂੰ ਆਪਣੋ ਹੀ ਚਿੱਤੇ ਆਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਚਨ ਆ, ਜੋ ਕਾਹੂ ਕੋ ਚੇਰੋ ਹੋਵਤ ਠਾਕੁਰ ਹੀ ਪੈ ਜਾਵੇ। ਅਸਲ ਦੇ ਵਿੱਚ ਜਿਹੜੇ ਵੀ ਆਪਾਂ ਨੂੰ ਯਾਦ ਆਉਂਦੇ ਆ, ਆਪਦੇ ਮਿੱਤਰ ਯਾਦ ਆਉਣਗੇ, ਕਿਸੇ ਦੇ ਨਹੀਂ। ਅਸਲ ਦੇ ਵਿੱਚ ਬੰਦੇ ਨੂੰ ਜਦੋਂ ਖੁਸ਼ੀ ਮਿਲਦੀ ਆ, ਕੋਈ ਦੁੱਖ ਹੁੰਦਾ, ਲੋੜ ਸਮੇਂ ਜਿੱਥੇ ਇਹ ਯਾਦ ਕਰਦਾ ਜਿਨ੍ਹਾਂ ਨੂੰ, ਉਹ ਆਪਣਿਆਂ ਨੂੰ ਯਾਦ ਕਰਦਾ। ਆਪਣੇ ਪੈ ਦੂਖ, ਆਪਣੇ ਪੈ ਸੂਖਾ, ਆਪਣੇ ਹੀ ਪੈ ਬਿਰਥਾ। ਅਸਲ ਵਿੱਚ ਜਿਨ੍ਹਾਂ ਨੂੰ ਬੰਦਾ ਆਪਦਾ ਸਮਝ ਕੇ ਯਾਦ ਕਰਦਾ, ਇਹ ਆਪਣੇ ਹੈ ਹੀ ਨਹੀਂ। ਜੋ ਇਹਦਾ ਆਪਣਾ, ਉਹਨੂੰ ਬੰਦੇ ਨੇ ਬੇਗਾਨਾ ਕਰਤਾ। ਉਹ ਕਿਵੇਂ? ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਇਹ ਬੰਦੇ ਨੂੰ ਤਾਂ ਚਾਹੀਦਾ ਸੀ ਜਿਹੜਾ ਅਸਲ ਸੱਚਾ ਗੁਰੂ ਆਪਣਾ, ਉਹਦਾ ਚਿੰਤਨ ਕਰੇ, ਭਾਵ ਉਹਨੂੰ ਯਾਦ ਕਰੇ। ਆਪਣਾ ਗੁਰੂ ਧਿਆਏ ਮਿਲ ਕੁਸ਼ਲ ਸੇਤੀ ਕਰਿ ਆਏ। ਹੁਣ ਭਗਤ ਧੰਨਾ ਜੀ ਵੀ ਆਸਾ ਰਾਗ ਦੇ ਅੰਦਰ ਉਹ ਦਿਆਲੂ ਪ੍ਰਭੂ ਨੂੰ ਯਾਦ ਕਰਨ ਦੀ ਹੀ ਗੱਲ ਕਰਦੇ ਆ। ਭਗਤ ਧੰਨਾ ਜੀ ਜਿਹੜੇ ਕਹਿ ਰਹੇ ਆ, ਰੇ ਚਿਤ ਚੇਤਸ ਕੀ ਨਾ ਦਿਆਲ, ਦਮੋਦਰ ਬਿਵੇ ਨਾ ਜਾਣਸ ਕੋਈ, ਜੇ ਧਾਵੇ ਬ੍ਰਹਮੰਡ ਖੰਡ ਕੋ ਕਰਤਾ ਕਰੈ ਸੋ ਹੋਈ। ਤੇ ਭਗਤ ਰਵਿਦਾਸ ਜੀ ਵੀ ਇਹੀ ਗੱਲ ਕਹਿ ਰਹੇ ਆ ਕਿ ਐ ਅਚੇਤ ਚਿੱਤ, ਤੂੰ ਵਾਹਿਗੁਰੂ ਨੂੰ ਯਾਦ ਕਰ, ਸਿਮਰਨ ਕਰ। ਮਾਨਸਿਕ ਰੋਗ ਆ, ਉਹਨਾਂ ਵਿੱਚੋਂ ਚਿੰਤਾ ਸਭ ਤੋਂ ਵੱਡਾ ਰੋਗ ਆ।
ਚਿੰਤਾ ਦਾ ਕਾਰਨ ਕੀ ਆ? ਕਈ ਵਾਰੀ ਦੇਖੋ ਜੀ, ਬੰਦਾ ਕਿਸੇ ਗੱਲ ਵਿੱਚ ਇੰਨਾ ਸੋਚ ਲੈਂਦਾ, ਵਾਰ-ਵਾਰ ਉਹਨੂੰ ਸੋਚੀ ਜਾਂਦਾ, ਉਹ ਗੱਲ ਹੀ ਚਿੰਤਾ ਬਣ ਜਾਂਦੀ ਹੈ। ਹੁਣ ਜਦੋਂ ਚਿੰਤਾ ਸੀਮਾ ਤੋਂ ਵੱਧ ਜਾਂਦੀ ਆ, ਦਿਮਾਗੀ ਜਿਹੜੀ ਸੰਤੁਲਨ ਆ ਦਿਮਾਗ ਦਾ ਖਰਾਬ ਹੋ ਜਾਂਦਾ, ਡਾਵਾਂਡੋਲ ਹੋ ਜਾਂਦਾ ਤੇ ਬੰਦਾ ਪਾਗਲ ਵੀ ਹੋ ਸਕਦਾ। ਚਿੰਤਾ ਦਾ ਸੰਬੰਧ ਕਿਹਦੇ ਨਾਲ ਆ? ਭਵਿੱਖ ਕਾਲ ਨਾਲ ਹੀ ਆ, ਆਉਣ ਵਾਲੇ ਸਮੇਂ ਦੀ ਚਿੰਤਾ ਨਾਲ ਹੀ ਆ। ਪਰ ਜਿਹੜਾ ਬੰਦਾ ਵਰਤਮਾਨ ਦੇ ਵਿੱਚ ਜਿਉਂਦਾ ਹੈ, ਉਹ ਭਵਿੱਖ ਦੀ ਚਿੰਤਾ ਤੋਂ ਵੀ ਬਚਿਆ ਰਹਿੰਦਾ। ਦੇਖੋ ਤੁਸੀਂ, ਆਉਣ ਵਾਲੇ ਸਮੇਂ ਦੀ ਤੇ ਬੀਤੇ ਸਮੇਂ ਵਿੱਚ ਜੋ ਹੋਇਆ ਸੀ ਉਹਦੇ ਬਾਰੇ ਵੀ ਸੋਚਦਾ ਨਹੀਂ, ਉਹ ਤਾਂ ਲੰਘ ਗਿਆ, ਉਹ ਤਾਂ ਚਲੋ ਜਿਹੜਾ ਸਮਾਂ ਸੀ ਵਾਹਿਗੁਰੂ ਨੇ ਲੰਘਾ ਦਿੱਤਾ, ਪਰ ਆਉਣ ਵਾਲੇ ਸਮੇਂ ਦੀ ਚਿੰਤਾ ਵੀ ਨਹੀਂ ਉਹਨੂੰ ਰਹਿੰਦੀ। ਆਨੰਦ, ਖੇੜਾ, ਮਸਤੀ ਇਹ ਵਰਤਮਾਨ ਵਿੱਚ ਹੀ ਹੋ ਸਕਦਾ। ਭੂਤਕਾਲ ਦੀਆਂ ਯਾਦਾਂ, ਭਵਿੱਖ ਦੀ ਚਿੰਤਾ ਤੋਂ ਬਚਣ ਦਾ ਤਰੀਕਾ ਮਹਾਰਾਜ ਨੇ ਦੱਸਿਆ ਹੋਇਆ। ਚੰਚਲ ਚੀਤ ਨਾ ਰਹਈ ਠਾਏ, ਚੋਰੀ ਮਿਰਗ ਅੰਗੂਰੀ ਖਾਏ, ਚਰਨ ਕਮਲ ਉਰ ਧਾਰੇ ਚੀਤ। ਇਹ ਮਹਾਰਾਜ ਜੀ ਕਹਿ ਰਹੇ ਆ, ਚਿਰ ਜੀਵਨ ਚੇਤਨ ਨਿਤ ਨੀਤ। ਉਹ ਵਾਹਿਗੁਰੂ ਆਨੰਦ ਦਾ ਘਰ ਆ, ਖੁਸ਼ੀਆਂ ਦਾ ਚਮਨ ਆ, ਗਿਆਨ ਦਾ ਸਾਗਰ ਆ, ਤੂੰ ਭਾਈ ਉਹਨੂੰ ਯਾਦ ਕਰ। ਜਦੋਂ ਤੂੰ ਉਹਨੂੰ ਯਾਦ ਕਰੇਂਗਾ ਤੇ ਦੇਖੀਂ ਫਿਰ ਤੇਰੀ ਜ਼ਿੰਦਗੀ ਕਿੱਦਾਂ ਦੀ ਹੋ ਜਾਏਗੀ। ਤਾਂ ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾ ਰਹੇ ਆ ਤੇ ਸਾਖੀਆਂ ਬੜੀਆਂ ਪਿਆਰੀਆਂ ਆਉਂਦੀਆਂ ਨੇ, ਜਿਨ੍ਹਾਂ ਵਿੱਚ ਭਾਈ ਬੜੇ ਦ੍ਰਿਸ਼ਟਾਂਤ ਦਿੱਤੇ ਹੁੰਦੇ ਆ। ਜਿਵੇਂ ਭਗਤ ਨਾਮਦੇਵ ਜੀ, ਉਹਨਾਂ ਦੀ ਕਥਾ ਆਪਨੇ ਸਰਵਣ ਕੀਤੀ ਹੈ। ਇੱਦਾਂ ਹੀ ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਤੀਜੇ ਪਾਤਸ਼ਾਹ ਕੁੰਭ ਦੇ ਮੇਲੇ 'ਤੇ ਸਿੱਖਾਂ ਸੇਵਕਾਂ ਨੂੰ ਨਾਲ ਲੈ ਕੇ ਹਰਿਦੁਆਰ ਨੂੰ ਜਾ ਰਹੇ ਆ, ਰਸਤੇ ਵਿੱਚ ਪੜਾਅ ਕਰ ਲਿਆ। ਇੱਕ ਪੰਡਤ ਮਹਾਰਾਜ ਕੋਲ ਪਹੁੰਚਿਆ, ਨਮਸਕਾਰ ਕੀਤੀ ਆ, ਬੈਠ ਗਿਆ ਤੇ ਕਈ ਸਵਾਲ ਜਵਾਬ ਹੋਏ ਆ ਵੀ ਆਪ ਜੀ ਕਿੱਥੇ ਰਹਿੰਦੇ ਹੋ, ਕਿਹੜਾ ਤੁਹਾਡਾ ਗੁਰੂ ਆ, ਕਿਹੜੀ ਸੰਪਰਦਾ ਵਾ। ਤੇ ਇਵੇਂ ਗੁਰੂ ਮਹਾਰਾਜ ਨੇ ਫਿਰ ਉੱਤਰ ਦਿੱਤਾ ਸੀ ਉਹਨੂੰ, ਕਹਿਣ ਲੱਗੇ ਕਿ ਅਜੇ ਤਾਂ ਅਸੀਂ ਕੋਈ ਆਪਦਾ ਗੁਰੂ ਨਹੀਂ ਧਾਰਨ ਕੀਤਾ। ਫਿਰ ਉਹਨੇ ਬੜਾ ਅਫਸੋਸ ਜਿਹਾ ਕੀਤਾ ਸੀ ਵੀ ਆਪ ਜੀ ਦਾ ਕੋਈ ਗੁਰੂ ਨਹੀਂ ਹੈਗਾ ਅਜੇ ਤੱਕ, ਤਾਂ ਮੇਰੀ ਇਹ ਯਾਤਰਾ ਨਿਹਫਲ ਜਿਹੀ ਗਈ, ਤੁਹਾਡੇ ਵਰਗੇ ਬੰਦੇ ਦੀ ਸੰਗਤ ਕਰ ਲਈ। ਜਦੋਂ ਫਿਰ ਉਹ ਬ੍ਰਾਹਮਣ ਨੇ ਇਸ ਤਰ੍ਹਾਂ ਆਖਿਆ ਸੀ, ਗੁਰੂ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੇ। ਗੁਰੂ ਤੋਂ ਬਿਨਾਂ ਬੰਦੇ ਨੂੰ ਗਿਆਨ ਨਹੀਂ ਆ ਸਕਦਾ। ਗੁਰੂ ਤੋਂ ਬਿਨਾਂ ਬੰਦੇ ਦੀ ਜ਼ਿੰਦਗੀ ਜਿਹੜੀਆਂ ਦਿਲ 'ਤੇ ਪਈਆਂ ਰਾਤਾਂ ਹੁੰਦੀਆਂ ਨੇ, ਉਹਦੀ ਕਦੇ ਸਵੇਰ ਹੋ ਹੀ ਨਹੀਂ ਸਕਦੀ ਗੁਰੂ ਤੋਂ ਬਿਨਾਂ। ਤਾਂ ਸਾਨੂੰ ਭਾਈ ਵੱਧ ਤੋਂ ਵੱਧ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਆ ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਆ, ਇਹਦੇ ਵਿੱਚ ਪੜ੍ਹਨੀ ਚਾਹੀਦੀ ਆ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ।
ਤਾਂ ਇਹ ਚੇਤ ਦੇ ਮਹੀਨੇ ਵਿੱਚ ਜਿਹੜਾ ਵੀ ਬੰਦਾ ਉਹ ਰੱਬ ਨਾਲ ਮਿਲਾ ਦੇਵੇ, ਉਹਦੇ ਚਰਨਾਂ ਦੇ ਨਾਲ ਜੁੜ ਜਾਣਾ ਚਾਹੀਦਾ। ਉਹ ਵੀ ਧੰਨਤਾ ਦੇ ਯੋਗ ਆ ਜਿਨ੍ਹਾਂ ਨੇ ਰੱਬ ਨਾਲ ਮਿਲਾਪ ਕਰਵਾਇਆ। ਇਸੇ ਕਰਕੇ ਫਿਰ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦੀ ਸ਼ਰਨ ਆਉਂਦੇ ਆ, ਸੇਵਾ ਕਰਦੇ ਆ, ਬਹੁਤ ਸੇਵਾ। ਭਾਵੇਂ ਉਮਰ ਬਜ਼ੁਰਗ ਸੀ ਪਰ ਸੇਵਾ ਇੰਨੀ ਕੀਤੀ, ਵੱਡਾ ਮਾਣ ਉਹਨਾਂ ਨੂੰ ਮਿਲ ਗਿਆ ਜੀ। ਤਾਂ ਕਦੇ ਵੀ ਭਾਈ ਭੁੱਲ ਕੇ ਵੀ ਗਲਤੀ ਨਹੀਂ ਕਰਨੀ ਤੇ ਇਹ ਕਹਿ ਦੇਣਾ ਕਿ ਗੁਰੂ ਤੋਂ ਬਿਨਾਂ ਹੀ ਮੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਏਗੀ। ਨਹੀਂ, ਗੁਰੂ ਤੋਂ ਬਿਨਾਂ ਬੰਦੇ ਦੀ ਗਤੀ ਨਹੀਂ ਹੋ ਸਕਦੀ ਕਦੇ ਵੀ। ਇਹ ਗੱਲ ਯਾਦ ਰੱਖਣੀ ਆ। ਤੇ ਉਹ ਲੇਖਾ ਜੋਖਾ ਵੀ ਹੋਣਾ ਦਰਗਾਹ ਦੇ ਵਿੱਚ। ਕਈ ਵਾਰੀ ਅਸੀਂ ਇਹਨਾਂ ਗੱਲਾਂ ਨੂੰ ਵਿਸਾਰ ਦਿੰਦੇ ਹਾਂ, ਕਹਿ ਦਿੰਦੇ ਹਾਂ ਨਹੀਂ ਆਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਨਹੀਂ ਭਾਈ, ਕਾਂਸ਼ੀ ਦੇ ਵਿੱਚ ਨਾ ਇੱਕ ਜ਼ਿਮੀਂਦਾਰ ਰਹਿੰਦਾ ਸੀ ਕੋਈ, ਉਹਦੇ ਕੋਲ ਜ਼ਮੀਨ ਬਹੁਤ ਸੀ। ਸਾਖੀ ਬੜੀ ਪਿਆਰੀ ਆਉਂਦੀ ਆ। ਜ਼ਿਮੀਂਦਾਰ ਰੱਜਿਆ ਪੁੱਜਿਆ ਅਮੀਰ ਸੀ। ਹੁਣ ਉਹਦੇ ਘਰ ਚੁਬਾਰੇ ਵਿੱਚ ਇੱਕ ਸਾਧੂ ਰਹਿੰਦਾ ਸੀ। ਉਹ ਸਾਧੂ ਨੇ ਭੋਜਨ ਛਕ ਲੈਣਾ, ਅੰਦਰ ਕੁੰਡੀ ਲਾ ਲੈਣੀ, ਸੁੱਤਾ ਰਹਿਣਾ। ਕਹਿ ਦੇਣਾ ਮੇਰੀ ਸੁਰਤ ਜੀ ਲੱਗ ਜਾਂਦੀ ਆ, ਸਮਾਧੀ ਲੱਗ ਜਾਂਦੀ ਆ। ਤੇ ਹੋਣੀ ਰੱਬ ਦੀ, ਸਾਧੂ ਜਿਹੜਾ ਚੜ੍ਹਾਈ ਕਰ ਗਿਆ ਉਹਦੀ ਮੌਤ ਹੋ ਗਈ। ਜ਼ਿਮੀਂਦਾਰ ਦੇ ਗ੍ਰਹਿ ਦੇ ਵਿੱਚ ਉੱਥੇ ਜਿਨ੍ਹਾਂ ਦੇ ਘਰੇ ਰਹਿੰਦਾ ਸੀ, ਗਾਂ ਨੇ ਇੱਕ ਵੱਛਾ ਦਿੱਤਾ। ਸਾਧੂ ਨੇ ਵੱਛੇ ਦੇ ਰੂਪ ਵਿੱਚ ਜਨਮ ਲਿਆ। ਜ਼ਿਮੀਂਦਾਰ ਨੇ ਲਾਡਾਂ ਚਾਵਾਂ ਨਾਲ ਵੱਛੇ ਦੀ ਸੇਵਾ ਕੀਤੀ। ਵੱਡਾ ਹੋਇਆ, ਜ਼ਿਮੀਂਦਾਰ ਨੇ ਵੱਛੇ ਨੂੰ ਹਲ ਅੱਗੇ ਜੋੜਿਆ ਤੇ ਵੱਛੇ ਨੂੰ ਹਲ ਖਿੱਚਣਾ ਮੁਸ਼ਕਲ ਹੋ ਗਿਆ, ਔਖਾ ਲੱਗੇ। ਅਖੀਰ ਨੂੰ ਵੱਛਾ ਜ਼ਮੀਨ 'ਤੇ ਡਿੱਗ ਪਿਆ। ਜਦੋਂ ਫਿਰ ਜ਼ਿਮੀਂਦਾਰ ਨੇ ਉਹਨੂੰ ਮਾਰਿਆ ਇੰਨਾ ਸੀ, ਉਹ ਵਿਚਾਰਾ ਜ਼ਮੀਨ 'ਤੇ ਡਿੱਗ ਪਿਆ। ਭਗਤ ਜੀ ਕਬੀਰ ਸਾਹਿਬ ਜੀ ਉੱਧਰ ਆ ਗਏ। ਭਗਤ ਜੀ ਨੇ ਅੰਤਰ ਧਿਆਨ ਹੋ ਕੇ ਦੇਖਿਆ ਵੀ ਇਹਦੇ ਕਰਮ ਕੀ ਆ। ਇਹ ਤਾਂ ਕਹਿੰਦੇ ਉਹੀ ਸਾਧੂ ਆ ਜਿਹੜਾ ਸਾਰੀ ਉਮਰ ਇਹਨਾਂ ਦੇ ਘਰੇ ਰਹਿੰਦਾ ਸੀ, ਰੋਟੀ ਪਾਣੀ ਪ੍ਰਸ਼ਾਦਾ ਛਕ ਕੇ ਚੁਬਾਰੇ ਦੀ ਕੁੰਡੀ ਲਾ ਕੇ ਸੁੱਤਾ ਰਹਿੰਦਾ ਸੀ। ਹੁਣ ਉਹ ਕਰਮਾਂ ਦਾ ਲੇਖਾ ਪੂਰਾ ਕਰਨ ਲਈ ਵੱਛਾ ਬਣ ਕੇ ਆਇਆ। ਹੁਣ ਵੱਛੇ ਦੇ ਰੂਪ ਵਿੱਚ ਮਾਰ ਖਾ ਰਿਹਾ। ਭਗਤ ਜੀ ਜ਼ਿਮੀਂਦਾਰ ਦੇ ਖੇਤ ਗਏ, ਪੁੱਛਿਆ ਭਾਈ ਕੀ ਗੱਲ ਹੋ ਗਈ? ਜ਼ਿਮੀਂਦਾਰ ਕਹਿੰਦਾ ਜੀ ਦੇਖੋ ਬੜੇ ਲਾਡਾਂ ਚਾਵਾਂ ਨਾਲ ਪਾਲਿਆ ਹੋਇਆ ਵੱਛਾ ਹਲ ਅੱਗੇ ਚੱਲਦਾ ਨਹੀਂ, ਬੈਠ ਗਿਆ। ਭਗਤ ਜੀ ਨੇ ਜ਼ਿਮੀਂਦਾਰ ਨੂੰ ਕਿਹਾ ਤੁਸੀਂ ਥੋੜ੍ਹਾ ਪਰੇ ਹੋ ਕੇ ਬੈਠੋ। ਵੱਛੇ ਦੇ ਕੰਨ ਵਿੱਚ ਇਹ ਕਿਹਾ, ਸੰਤ ਜੀ ਉੱਠੋ, ਹੁਣ ਲੇਖਾ ਦੇਣਾ ਪੈਣਾ। ਪਿਛਲੇ ਜਨਮ ਵਿੱਚ ਬੇਲੀਆਂ ਖਾਧੀਆਂ, ਹੁਣ ਇਹ ਜਨਮ ਵਿੱਚ ਬੇਲੀਆਂ ਖਾਣ ਨੂੰ ਫਿਰਦੇ ਹੋ, ਉੱਠੋ, ਲੇਖਾ ਦੇਣਾ ਹੀ ਪਵੇਗਾ। ਵੱਛਾ ਉੱਠ ਕੇ ਖੜ੍ਹਾ ਹੋ ਗਿਆ। ਸਾਰੀ ਉਮਰ ਖੁਸ਼ੀ-ਖੁਸ਼ੀ ਲੇਖਾ ਦੇਤਾ। ਤਾਂ ਭਗਤ ਕਬੀਰ ਸਾਹਿਬ ਜੀ ਕਹਿੰਦੇ ਭਾਈ ਚਾਰ ਪਾਮ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ, ਊਠਤ ਬੈਠਤ ਠੇਗਾ ਪਰ ਹੈ ਤਬ ਕਤ ਮੂੜ ਲਕਈ ਹੈ। ਤੇ ਉਹ ਨਾ ਲੇਖਾ ਦੇਣਾ ਹੀ ਪੈਂਦਾ ਸਾਧ ਸੰਗਤ ਜੀ।
ਇਹ ਨਾ ਲੇਖਾ ਜੋਖਾ ਹੋ ਕੇ ਹੀ ਰਹਿੰਦਾ। ਭਗਤ ਜੀ ਕਹਿੰਦੇ ਭਾਈ ਜਦੋਂ ਤੂੰ ਆਪਦੇ ਕੀਤੇ ਕਰਮਾਂ ਦਾ ਤੇਰਾ ਲੇਖਾ ਜੋਖਾ ਹੋਣਾ, ਕਈ ਵਾਰੀ ਕੀਤੇ ਕਰਮਾਂ ਕਰਕੇ ਵੱਛਾ ਵੀ ਬਣਨਾ ਪੈ ਜਾਂਦਾ। ਚਾਰ ਪਾਮ ਦੋਏ ਸਿੰਗ, ਇਹ ਜਿਹੜੀ ਕਹਾਣੀ ਬੰਦੇ ਦੀ ਆ। ਕਿਸੇ ਪਸ਼ੂ ਦੀ ਜੂਨ ਵਿੱਚ ਜਦੋਂ ਪਵੇਂਗਾ, ਚਾਰ ਤੇਰੇ ਪੈਰ ਹੋ ਜਾਣੇ ਆ, ਦੋ ਸਿੰਗ ਹੋ ਜਾਣਗੇ, ਮੂੰਹ ਤੋਂ ਗੂੰਗਾ ਹੋ ਜਾਏਗਾ, ਕਹੇਗਾ ਪਰ ਤੇਰੀ ਸਮਝ ਨਹੀਂ ਲੱਗੇਗੀ, ਫਿਰ ਤੂੰ ਕਿਸ ਤਰ੍ਹਾਂ ਰੱਬ ਦੇ ਗੁਣ ਗਾਵੇਂਗਾ। ਊਠਤ ਬੈਠਤ ਠੇਗਾ ਪਰ ਹੈ, ਉੱਠਦਿਆਂ ਬਹਿੰਦਿਆਂ ਤੇਰੇ ਸੋਟੀ ਪਊਗੀ, ਤੂੰ ਕਿੱਥੇ ਆਪਦੇ ਸਿਰ ਨੂੰ ਲੁਕੋਏਗਾ। ਤਬ ਕਤ ਮੂੜ ਲੁਕਈ ਹੈ, ਹਰ ਬਿਨ ਬੈਲ ਬਿਰਾਨੇ ਹੋਈ ਹੈ। ਵਾਹਿਗੁਰੂ ਤੇ ਬਾਝੋਂ ਭਾਈ ਤੂੰ ਤਾਂ ਇਸ ਤਰ੍ਹਾਂ ਹੋ ਜਾਵੇਂਗਾ ਵੀ ਤੇਰੀ ਜ਼ਿੰਦਗੀ ਜਿਹੜੀ ਆ ਨਰਕਾਂ ਵਾਲੀ ਬਣ ਜਾਵੇਗੀ। ਫਾਟੇ ਨਾਕਨ ਟੂਟੇ ਕੰਧਨ ਕੋਦੋ ਕੋ ਪਸਖਈ ਹੈ, ਤੇ ਨੱਕ ਤੇਰਾ ਵਿੰਨਿਆ ਜਾਵੇਗਾ। ਵੱਛੇ ਦਾ ਬਲਦ ਦਾ ਨੱਕ ਵਿੰਨ ਦਿੰਦੇ ਆ ਨਾ, ਫਿਰ ਤੈਨੂੰ ਇੱਦਾਂ ਜ਼ਿਮੀਂਦਾਰ ਜਿਹੜੇ ਜੱਟ ਕਿਸਾਨ ਆ ਉਹ ਸਾਰੇ ਤੈਨੂੰ ਜੋੜ ਲੈਣਗੇ। ਸਾਰੋ ਦਿਨ ਡੋਲਤ ਬਨ ਮਹੀਆ ਅਜੋ ਨਾ ਪੇਟ ਅਕਈ ਹੈ। ਜੰਗਲ ਵਿੱਚ ਭਟਕੇਗਾ, ਪੇਟ ਵੀ ਤੇਰਾ ਨਹੀਂ ਰੱਜੇਗਾ, ਕਿਉਂਕਿ ਤੈਨੂੰ ਆਪਦੇ ਹਿਸਾਬ ਨਾਲ ਖੁਰਾਕ ਮਿਲੇਗੀ। ਜਨ ਭਗਤਨ ਕੋ ਕਹੋ ਨਾ ਮਾਨੋ ਕੀਓ ਆਪਣੋ ਪਈ ਹੈ। ਜੇ ਤੂੰ ਭਗਤਾਂ ਦਾ ਬਚਨ ਨਹੀਂ ਮੰਨੇਗਾ, ਆਪਦਾ ਕੀਤਾ ਹੀ ਪਾਵੇਂਗਾ, ਆਪਦਾ ਕੀਤਾ ਪਾਵੇਂਗਾ। ਭਗਤ ਕਬੀਰ ਸਾਹਿਬ ਜੀ ਕਹਿ ਰਹੇ ਆ। ਦਰਅਸਲ ਗੱਲ ਇਹ ਆ, ਆਪਾਂ ਆਪਦੇ ਆਪ ਨੂੰ ਸਿਆਣੇ ਸਮਝਦੇ ਹਾਂ, ਇਸੇ ਕਰਕੇ ਤਾਂ ਭਗਤਾਂ ਦੇ ਗੁਰੂਆਂ ਦੇ ਬਚਨ ਨਹੀਂ ਮੰਨਦੇ। ਤਾਂ Chet Di Sangrand ਦੀ ਆਰੰਭਤਾ ਹੋ ਗਈ ਹੈ। ਗੁਰਮੁਖ ਪਿਆਰਿਓ, ਸਾਨੂੰ ਵੱਧ ਤੋਂ ਵੱਧ ਚੇਤ ਦੇ ਮਹੀਨੇ ਵਿੱਚ ਬਾਣੀ ਪੜ੍ਹਨੀ ਚਾਹੀਦੀ ਆ, ਗੁਰਬਾਣੀ ਕੰਠ ਕਰਨੀ ਚਾਹੀਦੀ ਆ। ਤੇ ਜਿਹੜੇ ਗੁਰੂ ਸਾਹਿਬ ਜੀ ਨੇ ਸਾਨੂੰ ਮਹੱਲੇ ਬਖਸ਼ੇ ਆ, ਇਹ ਤਿਉਹਾਰ ਬਖਸ਼ੇ ਆ, ਹੋਲਾ ਮਹੱਲਾ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਹੈ। ਸਾਧ ਸੰਗਤ ਜੀ, ਹੋਲੇ ਦਾ ਅਰਥ ਪਤਾ ਕੀ ਹੁੰਦਾ ਗੁਰਮੁਖੋ? ਹੱਲਾ ਕਰਨਾ। ਮਹੱਲੇ ਦਾ ਅਰਥ ਹੁੰਦਾ ਹਮਲਾ ਕਰਨ ਵਾਲੀ ਥਾਂ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੇ ਇਹ ਜਿਹੜਾ ਹੋਲਾ ਮਹੱਲਾ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਆ, ਕੌਮੀ ਜੋੜ ਮੇਲਾ, ਤੇ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਮਨਾਇਆ ਜਾਂਦਾ। ਜੇ ਆਪਾਂ ਇੱਥੇ ਜਾਣਾ, ਉੱਥੇ ਜਾ ਕੇ ਵੱਧ ਤੋਂ ਵੱਧ ਬਾਣੀ ਪੜ੍ਹਨੀ ਭਾਈ। ਉੱਥੇ ਜਾ ਕੇ ਨਾ ਸਾਧ ਸੰਗਤ ਜੀ ਸਤਿਕਾਰ ਦੇ ਨਾਲ ਜਾਣਾ, ਹੁੱਲੜਬਾਜੀ ਨਹੀਂ ਕਰਨੀ। ਇਹ ਵੀ ਸਿੱਖਿਆ ਲੈ ਕੇ ਜਾਈਏ, ਕਿਉਂਕਿ ਆਹ ਦਿਨ ਅਕਸਰ ਹੀ ਆਪਾਂ ਵੇਖਦੇ ਹਾਂ ਨੌਜਵਾਨ ਵੀਰ ਜਾਂਦੇ ਆ, ਹੁੱਲੜਬਾਜੀ ਕਰਦੇ ਆ। ਨਹੀਂ ਭਾਈ, ਇੱਦਾਂ ਨਹੀਂ ਕਰਨਾ ਚਾਹੀਦਾ। ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਉੱਚੇ ਸੁੱਚੇ ਜੀਵਨ ਵਾਲੇ ਆਪਾਂ ਬਣਨਾ ਹੈ, ਉੱਚਾ ਸੁੱਚਾ ਜੀਵਨ ਬਣਾਉਣਾ। ਤੇ ਜੇ ਆਪਾਂ ਗੁਰੂਆਂ ਦੇ ਦਿਨ ਮਨਾਉਣੇ ਆ, ਬੜੀ ਹਲੀਮੀ ਦੇ ਨਾਲ ਪਿਆਰ ਵਿੱਚ ਆ ਕੇ ਮਨਾਉਣੇ ਆ। ਚੇਤ ਦਾ ਮਹੀਨਾ ਆਰੰਭ ਹੋ ਗਿਆ ਹੈ। ਸਾਰਿਆਂ ਨੂੰ ਭਾਈ ਤੇ ਚੇਤ ਦੇ ਮਹੀਨੇ ਦੀ, ਇਹ ਜੋ ਨਵੇਂ ਸਾਲ ਦੀ ਵੀ ਆਰੰਭਤਾ ਹੁੰਦੀ ਹੈ ਇਹ ਮਹੀਨੇ ਤੋਂ, ਨਵੇਂ ਸਾਲ ਦੀ ਲੱਖ ਲੱਖ ਵਧਾਈ ਹੋਵੇ। ਦੇਸੀ ਮਹੀਨਿਆਂ ਦੇ ਮੁਤਾਬਕ, ਦੇਸੀ ਕੈਲੰਡਰ ਦੇ ਮੁਤਾਬਕ ਗੁਰੂ ਸਾਹਿਬ ਜੀ ਕਿਰਪਾ ਕਰਨ ਮਹਾਰਾਜ ਜੀ। ਆਓ ਭਾਈ ਸਤਿਗੁਰੂ ਦੇ ਚਰਨਾਂ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।